ਲਓ ਜੀ, ਆ ਗਈ ਅੱਜ ਕਣਕ ਵੱਢਣ ਦੀ ਵਾਰੀ। ਅੱਜ ਲੱਗੇ ਅਸੀਂ ਬੂਟਿਆਂ 'ਚ ਕਣਕ ਵੱਢਣ। ਲੇਬਰ ਤਾਂ ਮਿਲਦੀ ਨਹੀਂ, ਤੁਹਾਨੂੰ ਵੀ ਪਤਾ ਹੋਣਾ ਕਿ ਲੇਬਰ ਦਾ ਬਹੁਤ ਔਖਾ ਆ। ਲੇਬਰ ਉੱਧਰੋਂ ਆਏ ਨਹੀਂ ਰਹੀ ਹੈਗੀ, ਮੂਹਰੇ ਵੋਟਾਂ ਦਾ ਟਾਈਮ ਆ ਅਤੇ ਸਰਕਾਰਾਂ ਇੱਦਾਂ ਦੀਆਂ, ਉਹ ਲੇਬਰ ਉੱਧਰੋਂ ਭੇਜ ਨਹੀਂ ਰਹੀ ਹੈਗੀ। ਅਤੇ ਲਾਇਆ ਜੁਗਾੜ ਜਿਹਾ ਲਾ ਕੇ ਦੇਖਿਆ ਇੱਕ, ਜੁਗਾੜ ਤਾਂ ਵਧੀਆ ਚੱਲਦਾ, ਪੱਧਰੇ ਤਾਂ ਵਧੀਆ ਚੱਲਦਾ, ਪਰ ਬੂਟੇ 'ਚ ਵੱਢ ਕੇ ਦੇਖਿਆ ਜਿਹਦੇ ਨਾਲ ਬਹੁਤ ਸੋਹਣੀ, ਬਹੁਤ ਸੋਹਣਾ ਵੱਢਦਾ। ਗਾਹਾਂ ਗਾਹਾਂ ਇੱਦਾਂ ਦਾ ਹੀ ਕੁਛ ਕਰਨੇ ਪੈਣਾ ਆ ਭਾਈ, ਜੇ ਬੂਟਿਆਂ 'ਚ ਕਣਕਾਂ ਲਾਉਣੀਆਂ ਆ। ਤੁਹਾਨੂੰ ਬੂਟਿਆਂ 'ਚ ਵਢਾਈ ਟਰੈਕਟਰ ਦੇ ਨਾਲ ਕਿੱਦਾਂ ਕਰਦੇ ਹੁੰਦੀ ਆ। ਕਾਮਯਾਬ ਤਾਂ ਹੈ, ਪਰ ਗਾਹਾਂ ਗਾਹਾਂ ਹੋਰ ਨਵੀਂ ਤਕਨੀਕ ਵੀ ਆ ਜਾਣੀ ਇਹਦੇ ਵੱਲ ਹੀ। ਤੁਹਾਨੂੰ ਦਿਖਾਉਂਦੇ ਆ ਜੀ। ਦੇਖੋ ਜੀ, ਇਹ ਜੁਗਾੜ ਲੱਗਿਆ। ਜਾਣੀ ਇੱਦਾਂ ਨਹੀਂ ਹੈਗਾ ਕਿ ਪਿੱਛੇ ਛੱਡਦੀ ਹੈ, ਖਲਾਰਾ ਪਾਉਂਦੀ ਆ। ਜਿਹੜੀ ਥੋੜ੍ਹੀ ਬਹੁਤੀ ਡਿੱਗੀ ਹੋਆ ਉਹਦੇ ਲੰਬਾ ਆਉਂਦਾ ਆ, ਨਹੀਂ ਬਾਕੀ ਤਾਂ ਬਿਲਕੁਲ ਪੱਧਰੇ। ਥੋੜ੍ਹੀ ਬਹੁਤੀ ਡਿੱਗੀ ਹੋਈ ਤਾਂ ਲੰਬੀ ਪਈ ਸੀਗੀ, ਇਹ ਵੀ ਚੱਕਦੀ ਆ। ਦੇਖ ਲਓ, ਲਾਇਓ ਤਾਂ ਬੂਟਿਆਂ ਦੇ ਵਿੱਚ ਆ। ਸਫਾਈ ਵਧੀਆ, ਪਿੱਛੇ ਛਿੱਟਾ ਤਾਂ ਨਹੀਂ ਛੱਡਦੀ ਮਾੜਾ ਵੀ। ਦੇਖ ਲਓ ਥੱਲੇ ਸਾਫ਼ ਹੀ ਆ, ਨਾ ਕੋਈ ਛਿੱਟਾ ਆ ਨਾ ਕੁਛ ਹੋਰ ਵਾ। ਇਹ ਜ਼ਿਆਦਾ ਬਿਲਕੁਲ ਲੰਬੀ ਪਈ ਆ ਕਣਕ, ਉਹਨੂੰ ਉਹ ਵੱਢਣੀ ਔਖੀ ਹੋਣੀ ਇਹਦੇ ਨਾਲ। ਨਹੀਂ ਜਿਹੜੀ ਮਾੜੀ ਮੋਟੀ ਟੇਢੀ ਹੋਈ ਉਹ ਆ ਜਾਂ ਥੋੜ੍ਹੀ ਬਹੁਤੀ ਖੜੀ ਆ ਵੀ ਡਿੱਗੀ ਹੋਆ, ਉਹ ਤਾਂ ਵੱਢੀ ਜਾਂਦੀ ਆ, ਉਹ ਤਾਂ ਸਫਾਈ ਪੂਰੀ ਕਰੀ ਜਾਂਦੀ ਆ। ਹੋਰ ਇਹ ਤੋਂ ਪਰੇ ਕਿੰਨੀ ਕੁ ਸਫਾਈ ਚਾਹੀਦੀ ਆ। ਜਿਹੜੇ ਆ ਨਾਲ ਨਾਲ ਥੋੜ੍ਹੇ ਰਹਿੰਦੇ ਆ, ਇਹ ਫਿਰ ਜਿੱਦਾਂ ਨਾਲੇ ਲੇਬਰ ਵਾਲੇ ਕੀਤੇ ਵਾ, ਤੇ ਉਹਨਾਂ ਨੇ ਬਾ ਜਿਨ੍ਹਾਂ ਨੇ ਭਰੀਆਂ ਬੰਨਣੀਆਂ ਆ, ਉਹਨਾਂ ਨੇ ਦਾਤੀ ਨਾਲ ਨਾਲ ਵੱਢ ਦੇਣੇ ਉਸ ਵੇਲੇ। ਗਾਹਾਂ ਗਾਹਾਂ ਕੇ ਸਾਨੂੰ ਇੱਦਾਂ ਦੇ ਕੰਮ ਕਰਨੇ ਪੈਣੇ ਆ। ਲੇਬਰ ਲੂਬਰ ਤਾਂ ਹੁਣ ਗਾਹਾਂ ਮੁਸ਼ਕਲ ਹੀ ਆ, ਇਸ ਹਿਸਾਬ ਨਾਲ ਹਾਲਾਤ ਚੱਲਦੇ ਆ।
ਲਓ ਜੀ, ਦੇਖੋ, ਇਹ ਤੋਂ ਜ਼ਿਆਦਾ ਸਫਾਈ ਹੁੰਦੀ ਹੈ। ਉਹ ਤਾਂ ਹੁਣ ਲੇਬਰ ਵਾਲੇ ਵੱਢਦੇ ਆ, ਉਹਨਾਂ ਜ਼ਿਆਦਾ ਜ਼ਿਆਦਾ ਲੇਬਰ ਵਾਲੇ ਖਲਾਰਾ ਪਾਉਂਦੇ ਆ। ਆਹ ਸਾਫ਼ ਹੀ ਆ ਸਾਰਾ ਹੀ, ਕੋਈ ਖਲਾਰਾ ਨਹੀਂ, ਕੋਈ ਛਿੱਟਾ ਨਹੀਂ। ਤੇ ਗਾਹਾਂ ਨਹੀਂ ਲੇਬਰ ਮਿਲਣੀ ਤਾਂ ਫਿਰ ਇੱਦਾਂ ਹੀ ਕੰਮ ਚਲਾਉਣੇ ਪੈਣੇ ਆ। ਨਾਲੇ ਟਾਈਮ ਟਾਈਮ ਦੀ ਬਚਤ। ਦਿਹਾੜੀ ਦੇ ਸਾਡੇ ਦੁਪਹਿਰਾ ਹੋਇਆ ਹਾਲੇ, ਤਿੰਨ ਕੁ ਵਜੇ ਹੋਣੇ ਆ, ਚਾਰ ਖੇਤ, ਪੰਜ, ਸਾਢੇ ਪੰਜ, ਸਾਢੇ ਪੰਜ ਖੇਤ ਵੱਢ ਹੋਏ। ਉਹ ਵੀ ਬਾਈ ਥੋੜ੍ਹਾ ਰੋਕ ਕੇ ਚਲਾਈ ਗਿਆ ਸੀਗਾ, ਸਾਈਡ ਦੇ ਫਾਂਟਾ ਲਾਉਣ ਲੱਗੇ, ਰੁਕਣਾ ਪੈਂਦਾ ਥੋੜ੍ਹਾ ਜਿਹਾ, ਚੱਕਣੀ ਪੈਂਦੀ ਫਾਂਟਾ ਦੋ ਕੁ। ਤੇ ਉਹ ਲੱਗੇ ਉਹਦੇ ਲੇਬਰ ਵਾਲੇ ਮੁੰਡੇ ਪਿੱਛੇ ਨਾਲ ਹੀ ਚੱਕੀ ਜਾਂਦੇ ਆ। ਚਲੋ ਮਿਲਦੇ ਆ ਜੀ ਅਗਲੀ ਵੀਡੀਓ 'ਚ।